ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ vinod faqira, YouTube channel vinod faqira ਦੇ ਉੱਤੇ। ਜਿਵੇਂ ਕਿ ਅੱਜ ਸਾਵਣ ਮਹੀਨੇ ਦੀ ਆਮਦ ਹੋਈ ਹੈ। ਸਾਵਣ ਮਹੀਨਾ ਵੱਖੋ ਵੱਖਰੇ ਰੀਤੀ ਰਿਵਾਜਾਂ ਦੇ ਮੁਤਾਬਕ ਹਰ ਥਾਂ ਮਨਾਇਆ ਜਾਂਦਾ ਹੈ ਔਰ ਧੀਆਂ ਧਿਆਣੀਆਂ ਵੱਲੋਂ ਇਸ ਮਹੀਨੇ ਨੂੰ ਖਾਸ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਮੇਰੀ ਇੱਕ ਰਚਨਾ ਹੈ, ਸਾਵਣ ਦੀ ਰੁੱਤ। ਸਾਵਣ ਆਇਆ ਨੱਚਣ ਲੱਗੀ ਕਾਦਰ, ਧਰਤੀ ਮਾਂ ਵੀ ਹੱਸਣ ਲੱਗੀ। ਛਮ ਛਮ ਜਦ ਪੈਂਦੀਆਂ ਕਣੀਆਂ, ਕੁਦਰਤ ਵੀ ਸੰਗੀਤ ਵਜਾਵਣ ਲੱਗੀ। ਹਰੇ ਭਰੇ ਪੱਤਿਆਂ ਦੀ ਚਾਦਰ ਸੰਗ ਧਰਤੀ ਦਾ ਹਰ ਅੰਗ ਸਜਾਇਆ। ਮੋਰ ਪੈਲਾਂ ਪਾ ਪਾ ਨੱਚਦੇ, ਜੋ ਰੱਬ ਨੇ ਰੰਗ ਖਿਲਾਰੇ। ਚੁੰਬਕ ਵਰਗੀ ਖਿੱਚ ਬਣੀ ਹੈ, ਚੁੰਬਕ ਵਰਗੀ ਖਿੱਚ ਬਣੀ ਹੈ, ਬੱਦਲਾਂ ਤੇ ਬਿਜਲੀ ਦੀ ਟਕਰਾਰ। ਦਿਲ ਵੀ ਜਾਂਦਾ ਹੋ ਖੁਸ਼ਹਾਲ, ਜਦ ਸੁਣੀਏ ਸਾਵਣ ਦੀ ਪੁਕਾਰ। ਰਾਹ ਗਲੀਆਂ ਵਿੱਚ ਚਿੱਕੜ ਹੋਵੇ, ਬੱਚੇ ਖੇਡਣ ਲੱਗੇ ਪਾਣੀ ਨਾਲ। ਮਾਂ ਬਣਾਈ ਪਕੌੜਿਆਂ ਵਾਲੀ ਥਾਲੀ, ਚਾਹ ਦੇ ਕੱਪ ਦੀ ਭਰੀ ਪਿਆਲੀ। ਮਿੱਤਰਾਂ ਦੇ ਮੇਲੇ ਨੇ ਲੱਗਦੇ, ਕੁੜੀਆਂ ਸਾਵਣ ਦੇ ਗੀਤ ਜਦ ਗਾਉਣ। ਹਰ ਚੁੰਨੀ ਹਰ ਸੂਟ ਵਿੱਚ ਰੰਗ, ਹਰ ਚੁੰਨੀ ਹਰ ਸੂਟ ਵਿੱਚ ਰੰਗ, ਜਾਪੇ ਇੰਦਰ ਧਨੁਸ਼ ਆਉਣ। ਅੰਬਰ ਦੀ ਨੀਲੀ ਚਾਦਰ ਹੇਠਾਂ ਜੀਵਨ ਜਾਪੇ ਨਵਾਂ ਹੈ ਲੱਗਦਾ। ਸਾਵਣ ਦੀ ਇਹ ਮਿੱਠੀ ਭੀੜ ਦਿਲ ਵਿੱਚ ਇੱਕ ਚੈਨ ਜਗਾਉਂਦੀ, ਦਿਲ ਵਿੱਚ ਇੱਕ ਚੈਨ ਜਗਾਉਂਦੀ। ਪਰ ਕਈ ਦਿਲ ਬਣ ਪਰ ਕਈ ਦਿਲਾਂ ਲਈ ਬਣ ਜਾਂਦਾ ਏ, ਪਰ ਕਈ ਦਿਲਾਂ ਲਈ ਬਣ ਜਾਂਦਾ ਏ ਇਹ ਮੌਸਮ ਇੱਕ ਯਾਦਾਂ ਦਾ ਪੰਨਾ। ਜਿੱਥੇ ਪਿਆਰ ਸੀ ਕਦੇ ਵਰਸਿਆ ਫਕੀਰਾ, ਉੱਥੇ ਹੁਣ ਸਿਰਫ ਖਾਮੋਸ਼ੀ ਦੇ ਗੀਤਾਂ ਦਾ ਗੀਤ ਹੈ ਵੱਜਦਾ। ਸਾਵਣ ਤੂੰ ਪਿਆਰ ਵੀ ਏ, ਸਾਵਣ ਤੂੰ ਪਿਆਰ ਵੀ ਤੇ ਰੌਣਕ ਵੀ ਤੂੰ, ਤੇ ਤੂੰ ਜ਼ਿੰਦਗੀ ਦਾ ਸੁਹਾਵਾਂ ਰੰਗ। ਤੇਰੇ ਆਉਣ ਨਾਲ ਹਰ ਕੋਨੇ ਵਿੱਚ ਖਿੜ ਜਾਵਣ ਦੁਨੀਆ ਦੇ ਸਾਰੇ ਰੰਗ। ਤੇਰੇ ਸਾਵਣ ਤੇਰੇ ਆਉਣ ਦੇ ਨਾਲ ਹਰ ਕੋਨੇ ਵਿੱਚ ਖਿੜ ਜਾਵਣ ਦੁਨੀਆ ਦੇ ਸਾਰੇ ਰੰਗ, ਖਿੜ ਜਾਵਣ ਦੁਨੀਆ ਦੇ ਸਾਰੇ ਰੰਗ। ਇਸ ਲਈ ਦੋਸਤੋ, ਸਾਵਣ ਮਹੀਨੇ ਦੀਆਂ ਇੱਕ ਵਾਰ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜੇ ਰਚਨਾ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।